ਅੱਜ ਕਲਾਨੌਰ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਮੋਦੀ ਸਰਕਾਰ ਦਾ ਕੀਤਾ ਵਿਰੋਧ। ਡਿੰਪਲ ਕੁਮਾਰ ਦੀ Maska chaska Times ਤੋਂ ਵਿਸ਼ੇਸ਼।
ਕੁਦਰਤੀ ਹੁਕਮ ਤੇਰੀ ਫਿਤਰਤ ਬਣ ਗਏ ਨੇ, ਲੱਗਦਾ ਤੇਰੀ ਜ਼ਿੰਦਗੀ ਦੇ ਪੁੱਠੇ ਦਿਨ ਪਏ ਨੇ।
10 ਰੁਪਏ ਦਾ ਚਾਹ ਦਾ ਕੱਪ, ਕਾਲਾ ਸੱਪ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? 10 ਰੁਪਏ ਦਾ ਚਾਹ ਦਾ ਕੱਪ, ਮੋਦੀ ਦੇ ਲੜ ਗਿਆ ਕਾਲਾ ਸੱਪ। ਇਹ ਤਾਂ
ਤਿੰਨ ਕਾਲੇ ਕਾਨੂੰਨ ਆਂਦੇ ਨੇ, ਇਹ ਸਾਡੀ ਪ੍ਰਜਾ ਨੂੰ ਪੀੜਨ ਵਾਲੇ ਨੇ ਤੇ ਅਜੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੋਦੀ ਸਰਕਾਰ ਨੂੰ ਇਹੀ ਆਨੇ ਆ ਵੀ ਕਾਲੇ ਕਾਨੂੰਨ ਛੇਤੀ ਤੋਂ ਛੇਤੀ ਵਾਪਸ ਲੈ ਲੇ, ਨਹੀਂ ਤਾਂ ਅਸੀਂ ਸੰਘਰਸ਼ ਬਹੁਤ ਤੇਜ਼ ਕਰਾਂਗੇ। ਦੁਕਾਨਦਾਰਾਂ ਦੇ ਘਰ ਘਰ ਜਾ ਕੇ ਆਪਾਂ ਇਹਨਾਂ ਨੂੰ ਨਾਲ ਲਾਂਗੇ, ਪਿੰਡਾਂ 'ਚ ਜਾ ਕੇ ਕਿਸਾਨਾਂ ਨੂੰ ਨਾਲ ਲਾਂਗੇ। ਜਿਹੜੇ ਕਿਸਾਨ ਇਹ ਘਰਾਂ 'ਚ ਨੇ, ਆਪਾਂ ਉਹਨਾਂ ਨੂੰ ਵੀ ਨਾਲ ਲੈ ਕੇ ਇਹ ਮੋਦੀ ਦੇ ਬਰਖਲਾਫ ਆਪਾਂ ਆਵਾਜ਼ ਚੁੱਕਾਂਗੇ ਤੇ ਇਹ ਕਾਲੇ ਕਾਨੂੰਨ ਨੇ, ਇਹ ਹੀ ਵਾਪਸ ਲੈ ਕੇ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਕਸਬਾ ਕਲਾਨੌਰ ਵਿੱਚ ਰੋਸ ਮਾਰਚ ਕੱਢਣ ਜਾ ਰਹੇ ਹਾਂ, ਜਿਹਦੇ ਮੋਦੀ ਦੀਆਂ ਮਾੜੀਆਂ ਨੀਤੀਆਂ ਇਹਦੇ ਕਰਕੇ ਸਿੰਘਾਂ ਦੀ ਰਿਹਾਈ ਕਰਕੇ ਦੀ ਮੰਗ ਕਰਦੇ ਹਾਂ। ਤੇ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਤਿੰਨ ਕਾਲੇ ਕਾਨੂੰਨ ਨੇ, ਇਹਨੂੰ ਜਲਦ ਤੋਂ ਜਲਦ ਰੱਦ ਕਰੇ। ਇਹ ਮਤ ਮੋਦੀ ਸੋਚੇ ਵੀ ਇਹ ਬੈਠੇ ਰਹਿਣਗੇ ਸੜਕਾਂ ਤੇ ਤੇ ਮੈਂ ਕਾਨੂੰਨ ਨਾ ਹੀ ਰੱਦ ਕਰੂੰਗਾ ਤੇ ਇਦਾਂ ਟਾਈਮ ਪਾਸ ਹੋ ਜਾਊਗਾ। ਅਸੀਂ ਦਿਨ ਬਰ ਦਿਨ ਸੰਘਰਸ਼ ਨੂੰ ਤਿੱਖਾ ਕਰਾਂਗੇ। ਉਹਨੂੰ ਸਾਡੀ ਚੇਤਾਵਨੀ ਆ ਵੀ ਤੁਸੀਂ ਜਿਹੜਾ ਇਹ ਕਾਨੂੰਨ ਬਿੱਲ ਰੱਦ ਕਰੋ ਜਲਦ ਤੋਂ ਜਲਦ। ਅਸੀਂ ਸੰਘਰਸ਼ ਤਿੱਖਾ ਹੋਰ ਕਰਾਂਗੇ, ਭਾਵੇਂ ਸਾਨੂੰ ਸ਼ਹੀਦੀਆਂ ਤੱਕ ਦੇਣੀਆਂ ਪੈਣ, ਅਸੀਂ ਸ਼ਹੀਦੀਆਂ ਦੇਣ ਲਈ ਵੀ ਤਿਆਰ ਹਾਂ। ਧੰਨਵਾਦ।